ਰੱਬ ਨੂੰ ਕਿਹੜਾ ਵੇਖਿਆ ਕਿਸੇ ਨੇ? ਲੈ ਪਰਮਾਤਮਾ ਨੂੰ ਕਿਹੜਾ ਵੇਖਿਆ ਕਿਸੇ ਨੇ? ਗੁਰੂ ਪਿਆਰਿਓ, ਪਰਮਾਤਮਾ ਨੂੰ ਨਾ ਦੇਖਣ ਦਾ ਸਭ ਤੋਂ ਵੱਡਾ ਕਾਰਨ, ਕਾਰਨ ਤੇ ਹੋਰ ਵੀ ਬਹੁਤ ਨੇ, ਪਰ ਅੱਜ ਜਿਸ ਕਾਰਨ ਦੀ ਆਪਾਂ ਗੱਲ ਕਰਦੇ ਪਏ ਹਾਂ, ਆਪਾਂ ਦੋ ਚੀਜ਼ਾਂ ਅੱਜ ਵਿਚਾਰੀਆਂ ਨੇ, ਇੱਕ ਨਿਕਟ ਦ੍ਰਿਸ਼ਟੀ, ਇੱਕ ਦੂਰ ਦ੍ਰਿਸ਼ਟੀ। ਕੀ ਹੈ ਨਿਕਟ ਦ੍ਰਿਸ਼ਟੀ ਤੇ ਕੀ ਹੈ ਦੂਰ ਦ੍ਰਿਸ਼ਟੀ? ਕਿਵੇਂ ਸਾਰਾ ਸੰਸਾਰ ਦੂਰ ਦ੍ਰਿਸ਼ਟੀ ਦੇ ਵਿੱਚ ਵਿਚਰਦਾ ਹੈ, ਕਿਵੇਂ ਭਗਤ ਜਨ ਨਿਕਟ ਦ੍ਰਿਸ਼ਟੀ ਬਣ ਕੇ ਪਰਮੇਸ਼ਰ ਨੂੰ ਦੇਖਦੇ ਆ, ਕਿਵੇਂ ਨਿਕਟ ਦ੍ਰਿਸ਼ਟੀ ਬਣਨਾ ਹੈ, ਕਿਵੇਂ ਨਿਕਟ ਦ੍ਰਿਸ਼ਟੀ ਨਾਲ ਪਰਮਾਤਮਾ ਦੇ ਨਾਲ ਮਿਲਾਪ ਕਰਨਾ ਹੈ, ਨਿਕਟ ਦ੍ਰਿਸ਼ਟੀ ਹੁੰਦੀ ਕਿਵੇਂ ਆ, ਕਿਵੇਂ ਨਿਕਟ ਦ੍ਰਿਸ਼ਟੀ ਆਪਾਂ ਬਣ ਸਕਦੇ ਆ, ਕਿਵੇਂ ਨਿਕਟ ਦ੍ਰਿਸ਼ਟੀ ਬਣ ਕੇ ਆਪਾਂ ਇੱਕ ਸਕਿੰਟ ਦੇ ਵਿੱਚ ਪ੍ਰਭੂ ਨਾਲ ਮਿਲਾਪ ਕਰ ਸਕਦੇ ਆ, ਉਹ ਸਾਰੀਆਂ ਚੀਜ਼ਾਂ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਵਿਚਾਰਾਂਗੇ। ਜਿਹੜੇ ਜੀਵ ਅਜੇ ਵੀ ਸ਼ੰਕਿਆਂ ਦੇ ਵਿੱਚ ਨੇ, ਭਰਮ ਭੁਲੇਖਿਆਂ ਦੇ ਵਿੱਚ ਨੇ, ਪਿਆਰਿਓ ਆਓ ਅੱਜ 15-20 ਮਿੰਟ ਦੀ ਆਪਾਂ ਵੀਡੀਓ ਦੇ ਵਿੱਚ ਸਾਰੇ ਭਰਮ ਭੁਲੇਖੇ ਦੂਰ ਕਰਾਂਗੇ। ਇਹ ਇੱਕ ਬੜਾ ਵੱਡਾ ਭੁਲੇਖਾ ਹੈ ਸਾਡੇ ਵਿੱਚ, ਮਨੁੱਖ ਦਾ ਸੁਭਾਅ ਹੀ ਨਹੀਂ ਹੈ। ਸੋ ਆਪਾਂ ਅੱਜ ਦ੍ਰਿਸ਼ਟੀ ਦੀ ਗੱਲ ਇਹਦੇ ਵਿੱਚ ਕਰਾਂਗੇ ਸਾਰੀ, ਵੀ ਆਪਾਂ ਨੂੰ ਦੇਖਣਾ ਹੀ ਨਹੀਂ ਆਇਆ। ਦੂਰ ਦ੍ਰਿਸ਼ਟੀ ਤੇ ਨਿਕਟ ਦ੍ਰਿਸ਼ਟੀ, ਭਗਤਾਂ ਦੀ ਦ੍ਰਿਸ਼ਟੀ ਤੇ ਮਨਮੁਖਾਂ ਦੀ ਦ੍ਰਿਸ਼ਟੀ। ਕਿਵੇਂ ਆਪਾਂ ਪਰਮੇਸ਼ਰ ਨੂੰ ਛੱਡ ਕੇ ਸੰਸਾਰ ਨੂੰ ਦੇਖਦੇ ਹਾਂ ਤੇ ਕਿਉਂ ਨਹੀਂ ਸਾਨੂੰ ਉਹ ਪਰਮੇਸ਼ਰ ਦਿਖਦਾ? ਸੰਸਾਰ ਦਿਖਦਾ ਪਿਆ, ਪਰਮੇਸ਼ਰ ਕਿਉਂ ਨਹੀਂ ਦਿਖਦਾ ਪਿਆ? ਕੀ ਫਰਕ ਹੈ ਦੋਨਾਂ ਦ੍ਰਿਸ਼ਟੀਆਂ ਦੇ ਵਿੱਚ? ਸਾਰੀ ਵੀਡੀਓ ਨੂੰ ਸਮਝਿਓ ਧਿਆਨ ਦੇ ਨਾਲ, ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਏਗਾ। ਤੇ ਇਹਦੇ ਵਿੱਚ ਆਪਾਂ ਦੱਸਾਂਗੇ ਵੀ ਕਿਵੇਂ ਆਪਾਂ ਨਿਕਟ ਦ੍ਰਿਸ਼ਟੀ ਕਰਕੇ ਪਰਮੇਸ਼ਰ ਨਾਲ ਮਿਲਾਪ ਕਰ ਸਕਦੇ ਹਾਂ। ਸੋ ਆਓ ਆਪਾਂ ਸਮਝੀਏ ਆਪਾਂ ਕਿਹੜੀ ਦ੍ਰਿਸ਼ਟੀ 'ਚ ਵਿਚਰ ਰਹੇ ਹਾਂ ਤੇ ਕਿਵੇਂ ਆਪਾਂ ਪਰਮੇਸ਼ਰ ਤੋਂ ਦੂਰ ਹੋਈ ਬੈਠੇ ਹਾਂ। ਆਓ ਇਸ ਵੀਡੀਓ ਵਿੱਚ ਸਮਝਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਆਪਣੀ ਵੀਡੀਓਜ਼ ਦੇ ਵਿੱਚ ਪਰਮਾਤਮਾ ਨੂੰ ਦੇਖਣ ਦੀ ਗੱਲ ਕਰਦੇ ਹਾਂ, ਕਿਵੇਂ ਉਸ ਪਰਮੇਸ਼ਰ ਨਾਲ ਮਿਲਾਪ ਕਰਨਾ ਜਿਹੜਾ ਪਰਮੇਸ਼ਰ ਸਦਾ ਹੀ ਸਾਡੇ ਨੇੜੇ ਵਸਦਾ ਹੈ। ਪਰ ਬਹੁਤ ਸਾਰੇ ਜੀਵ ਇਹ ਗੱਲ ਕਹਿੰਦੇ ਆ ਕਿ ਅੱਜ ਆਮ ਹੀ ਹੁਣ ਆਪਾਂ ਵਿਚਾਰਾਂ ਵੀ ਕਰਦੇ ਆ, ਆਪਾਂ ਪ੍ਰੈਕਟੀਕਲ ਵੀ ਸ਼ੇਅਰ ਕਰਦੇ ਆ ਕਿ ਇੰਨਾ ਸੌਖਾ ਹੈ ਪਰਮਾਤਮਾ ਨੂੰ ਮਿਲਣਾ, ਇੰਨਾ ਸੌਖਾ ਹੈ ਪਰਮਾਤਮਾ ਨੂੰ ਦੇਖਣਾ। ਸੋ ਕੀ ਕਾਰਨ ਹੈ ਕਿ ਆਪਾਂ ਪਰਮਾਤਮਾ ਤੋਂ ਨੇੜੇ ਹੁੰਦਿਆਂ ਵੀ ਦੂਰ ਬੈਠੇ ਹਾਂ? ਇਹਨਾਂ ਕਾਰਨਾਂ ਦੇ ਵਿੱਚ ਆਪਾਂ ਇੱਕ ਇੱਕ ਕਾਰਨ ਦੀ ਅੱਜ ਗੱਲ ਕਰਾਂਗੇ। ਪਰਮਾਤਮਾ ਨੂੰ ਨਾ ਦੇਖਣ ਦਾ ਕਾਰਨ ਪਿਆਰਿਓ ਇੱਕ ਇਹ ਵੀ ਹੈ ਕਿ ਮਨੁੱਖ ਦਾ ਇੱਕ ਸੁਭਾਅ ਹੈ, ਮਨੁੱਖ ਜਿਹੜਾ ਹੈ ਉਹ ਕਦੇ ਵੀ ਨੇੜੇ ਦੇਖਦਾ ਹੀ ਨਹੀਂ। ਹੁਣ ਆਪਾਂ ਇਹਦੇ 'ਚ ਦੋ ਚੀਜ਼ਾਂ ਲਈਆਂ ਨੇ, ਇੱਕ ਨਿਕਟ ਦ੍ਰਿਸ਼ਟੀ, ਇੱਕ ਦੂਰਦਰਸ਼ੀ। ਦੂਰ ਦ੍ਰਿਸ਼ਟੀ ਜਿਹਨੂੰ ਆਪਾਂ ਕਹਿੰਦੇ ਹਾਂ। ਇੱਕ ਸਮਝਾਉਣ ਦਾ ਤਰੀਕਾ ਹੈ ਪਿਆਰਿਓ, ਇਹਨੂੰ ਸਮਝ ਲਿਓ ਧਿਆਨ ਦੇ ਨਾਲ।
ਮਨੁੱਖ ਦਾ ਸੁਭਾਅ ਹੈ ਦੂਰ ਦ੍ਰਿਸ਼ਟੀ। ਆਪਾਂ ਕੋਈ ਵੀ ਚੀਜ਼ ਦੇਖਦੇ ਹਾਂ, ਦੂਰ ਦੇਖਦੇ ਹਾਂ। ਮੰਨ ਲਓ ਆਪਾਂ ਕਿਸੇ ਦਾ ਘਰ ਵੇਖਦੇ ਹਾਂ, ਕਿਸੇ ਦਾ ਪਰਿਵਾਰ, ਕੋਈ ਵੀ ਚੀਜ਼, ਕੋਈ ਵਸਤੂ ਦੇਖਦੇ ਹਾਂ, ਕਿਸੇ ਇਨਸਾਨ ਨੂੰ ਦੇਖਦੇ ਹਾਂ, ਉਹ ਇਨਸਾਨ ਤੇ ਸਾਡੇ ਵਿੱਚ ਕੁਝ ਫਾਸਲਾ ਚਾਹੀਦਾ, ਦੂਰੀ ਚਾਹੀਦੀ ਹੈ। ਹੁਣ ਮੰਨ ਲਓ ਇੱਕ ਕਿਤਾਬ ਹੀ ਹੈ, ਕਿਤਾਬ ਨੂੰ ਵੀ ਪੜ੍ਹਨ ਵਾਸਤੇ ਸਾਨੂੰ ਕੁਝ ਦੂਰੀ ਚਾਹੀਦੀ ਹੈ। ਜੇ ਬਿਲਕੁਲ ਤੁਸੀਂ ਅੱਖਾਂ ਦੇ ਉੱਤੇ ਕਿਤਾਬ ਰੱਖ ਲਓਗੇ, ਤੁਸੀਂ ਉਹਨੂੰ ਨਹੀਂ ਪੜ੍ਹ ਸਕਦੇ। ਇੱਦਾਂ ਹੀ ਕਿਸੇ ਇਨਸਾਨ ਨੂੰ ਵੀ ਨਹੀਂ ਦੇਖ ਸਕਦੇ ਬਿਲਕੁਲ ਉਹਦੇ ਲਾਗੇ ਖਲੋ ਕੇ, ਥੋੜ੍ਹਾ ਆਪਣੇ ਤੋਂ ਉਹਨੂੰ ਦੂਰ ਕਰਨਾ ਪੈਂਦਾ ਹੈ। ਬਸ ਇਹੀ ਪਿਆਰਿਓ ਸਾਨੂੰ ਚੱਕਰ ਪਾ ਦਿੱਤਾ ਪਰਮੇਸ਼ਰ ਨੇ। ਪਰਮੇਸ਼ਰ ਨੂੰ ਨਾ ਦੇਖਣ ਦਾ ਕਾਰਨ ਇਹ ਹੈ ਕਿਉਂਕਿ ਪਿਆਰਿਓ ਸਾਡੀ ਦ੍ਰਿਸ਼ਟੀ ਜਿਹੜੀ ਉਹ ਦੂਰ ਟਿਕਦੀ ਹੈ, ਨੇੜੇ ਆਪਾਂ ਦੇਖਦੇ ਹੀ ਨਹੀਂ ਕਦੇ ਵੀ। ਸਤਿਗੁਰੂ ਦੀ ਬਾਣੀ ਦਾ ਨਾ ਇੱਕ ਸ਼ਬਦ ਆਉਂਦਾ ਹੈ, ਧਿਆਨ ਨਾਲ ਸੁਣਿਓ। ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਆਪਾਂ ਪਰਮੇਸ਼ਰ ਨੂੰ ਨਹੀਂ ਦੇਖਦੇ। ਇੱਕ ਸ਼ਬਦ ਆ ਬਾਣੀ ਦੇ ਵਿੱਚ ਜਿਹਦੇ ਵਿੱਚ ਮਹਾਰਾਜ ਨੇ ਇਹ ਗੱਲ ਕਰੀ। ਮਹਾਰਾਜ ਕਹਿੰਦੇ ਆ ਨਿਕਟ ਨਾ ਦੇਖੇ। ਮਹਾਰਾਜ ਕਹਿੰਦੇ ਨਿਕਟ ਨਾ ਦੇਖੇ ਪਰ ਗ੍ਰਹਿ ਜਾਏ। ਮਨ ਨੂੰ ਇੱਥੇ ਕਹਿੰਦੇ ਆ, ਸਮਝਿਓ ਇਹਨੂੰ ਧਿਆਨ ਦੇ ਨਾਲ ਪ੍ਰੈਕਟੀਕਲੀ। ਆਹ ਜਿਹੜੇ ਦੋ ਨੇਤਰ ਆ ਨਾ ਸਾਡੇ, ਆਹ ਦੋ ਅੱਖਾਂ, ਇੱਥੇ ਸਾਡਾ ਮਨ ਬਹਿੰਦਾ ਹੈ। ਮਨ ਪਤਾ ਕੀ ਕਰਦਾ ਪਿਆਰਿਓ? ਮਨ ਕੀ ਕਰਦਾ ਹੈ? ਮਹਾਰਾਜ ਕਹਿੰਦੇ ਆ ਨਿਕਟ ਨਾ ਦੇਖੇ, ਨੇੜੇ ਨਹੀਂ ਦੇਖਦਾ, ਪਰ ਗ੍ਰਹਿ ਜਾਏ। ਪਰ ਗੁਰਬਾਣੀ 'ਚ ਸ਼ਬਦ ਆਉਂਦਾ ਹੈ ਪਰਾਏ ਵਾਸਤੇ, ਗ੍ਰਹਿ ਸ਼ਬਦ ਆਉਂਦਾ ਹੈ ਘਰ ਵਾਸਤੇ। ਮਹਾਰਾਜ ਕਹਿੰਦੇ ਨੇੜੇ ਨਹੀਂ ਦੇਖਦਾ, ਬਗਾਨੇ ਪਰਾਏ ਘਰ 'ਚ ਉਡਾਰੀ ਮਾਰ ਕੇ ਚਲਾ ਜਾਂਦਾ ਹੈ। ਜਿਹੜੇ ਅਭਿਆਸੀ ਜੀਵ ਉਹ ਗੱਲ ਨੂੰ ਸਮਝਣਗੇ। ਹੁਣ ਇੱਥੇ ਜਿੰਨਾ ਵੀ ਸੰਸਾਰ ਸਾਨੂੰ ਦਿਖਦਾ ਪਿਆ ਹੈ ਇਹ ਪਰਾਇਆ ਹੈ ਗੁਰਬਾਣੀ ਦੇ ਅਕੋਰਡਿੰਗ। ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਝੂਠ ਹੈ ਮਹਾਰਾਜ ਕਹਿੰਦੇ, ਕੁਝ ਵੀ ਸੱਚ ਨਹੀਂ ਹੈ, ਪਰਾਇਆ ਸਭ ਕੁਝ। ਤੇ ਜਿਹੜਾ ਅਦਿਸ਼ਟ ਹੈ ਪਰਮੇਸ਼ਰ, ਉਹ ਸਾਡਾ ਆਪਣਾ ਹੈ, ਉਹ ਸਾਨੂੰ ਨਜ਼ਰ ਨਹੀਂ ਆਉਂਦਾ। ਜਿਹੜਾ ਨਜ਼ਰ ਆਉਂਦਾ ਹੈ ਉਹ ਪਰਾਇਆ ਹੈ, ਝੂਠਾ ਹੈ। ਮਹਾਰਾਜ ਕਹਿੰਦੇ ਆ ਮਨ ਕੀ ਕਰਦਾ ਏ, ਆਪਣੇ ਘਰ ਨੂੰ ਛੱਡ ਕੇ ਜੇ ਨਿਕਟ ਨਾ ਦੇਖੇ, ਮਹਾਰਾਜ ਕਹਿੰਦੇ ਨੇੜੇ ਨਹੀਂ ਦੇਖਦਾ, ਪਰ ਗ੍ਰਹਿ ਜਾਏ, ਦੂਰ ਚਲਾ ਜਾਂਦਾ ਹੈ। ਕਿਉਂਕਿ ਦੂਰ ਕੀ ਹੈ? ਪਰਾਇਆ ਘਰ। ਜੇ ਦੂਰ ਪਰਾਇਆ ਘਰ, ਇਹਦਾ ਮਤਲਬ ਆਪਣਾ ਘਰ ਫਿਰ ਨੇੜੇ ਹੈ। ਜੇ ਗੁਰਬਾਣੀ ਨੇ ਇਹ ਗੱਲ ਕਹੀ ਕਿ ਪਰ ਗ੍ਰਹਿ ਜਾਏ ਵੀ ਦੂਰ ਚਲਾ ਜਾਂਦਾ ਹੈ, ਇਹਦਾ ਮਤਲਬ ਨੇੜੇ ਨਹੀਂ ਜਾਂਦਾ। ਨੇੜੇ ਨਹੀਂ ਜਾਂਦਾ, ਜੇ ਦੂਰ ਪਰਾਇਆ ਘਰ ਹੈ ਤੇ ਤਾਂ ਮਤਲਬ ਨੇੜੇ ਫਿਰ ਆਪਣਾ ਘਰ ਹੈ। ਆਪਣਾ ਘਰ ਕਿਹਦਾ? ਮਨ ਦਾ ਘਰ, ਤਨ ਦਾ ਘਰ ਨਹੀਂ। ਤਨ ਦੇ ਘਰ 'ਚ ਤਾਂ ਬੈਠੇ ਹਾਂ ਆਪਾਂ, ਸਾਰੇ ਬੈਠੇ ਹਾਂ ਆਪਾਂ। ਕੋਈ ਕਾਰੋਬਾਰ ਕਰਨ ਗਿਆ ਫਿਰ ਘਰ ਹੀ ਆਉਂਦਾ ਆਪਣੇ ਵਾਪਸ। ਮਨ ਦੇ ਘਰ ਦੀ ਗੱਲ ਕਰ ਰਹੇ ਹਾਂ, ਨਿਜ ਘਰ ਦੀ ਗੱਲ ਕਰਦੇ ਪਏ ਆਪਾਂ। ਮਹਾਰਾਜ ਕਹਿੰਦੇ ਨੇੜੇ ਨਹੀਂ ਦੇਖਦਾ, ਬਗਾਨੇ ਘਰ 'ਚ ਚਲਾ ਜਾਂਦਾ ਹੈ।
ਫਿਰ ਇੱਕ ਸ਼ਬਦ ਮਹਾਰਾਜ ਦਾ ਬਾਣੀ ਚ ਆਉਂਦਾ, ਮਹਾਰਾਜ ਕਹਿੰਦੇ ਆ, ਮਨਮੁਖ ਹੰਕਾਰੀ ਮਹਿਲ ਨਾ ਜਾਣੇ। ਕਹਿੰਦੇ ਮਨਮੁਖ, ਮਨਮੁਖ ਦਾ ਮਨ ਹੰਕਾਰੀ, ਹੰਕਾਰ ਦੇ ਵਿੱਚ ਹੈ, ਮਹਿਲ ਨਾ ਜਾਣੇ, ਖਿਨ ਆਗੇ ਖਿਨ ਪਿੱਛੇ। ਇੱਕ ਸਕਿੰਟ ਦੇ ਵਿੱਚ, ਖਿਨ ਦੇ ਵਿੱਚ ਮਹਾਰਾਜ ਕਹਿੰਦੇ ਇੱਥੋਂ ਉਡਾਰੀ ਮਾਰ ਕੇ ਅੱਗੇ ਚਲਾ ਜਾਂਦਾ ਹੈ ਆਪਣੇ ਘਰ ਨੂੰ ਛੱਡ ਕੇ। ਤੇ ਖਿਨ ਪਿੱਛੇ, ਖਿਨ ਦੇ ਵਿੱਚ ਹੀ ਫੇਰ ਨੇਤਰਾਂ 'ਚ ਆ ਕੇ ਬਹਿ ਜਾਂਦਾ ਹੈ, ਜਦੋਂ ਇੱਥੋਂ ਸੰਸਾਰ ਨੂੰ ਛੱਡਦਾ, ਰਾਤ ਨੂੰ ਸੌਂਦਾ। ਮਹਾਰਾਜ ਕਹਿੰਦੇ ਸਦਾ ਬੁਲਾਈਏ ਮਹਿਲ ਨਾ ਆਵੇ, ਕਿਉਂ ਘਰ ਦਰਗਹਿ ਸੀਜੇ। ਮਹਾਰਾਜ ਕਹਿੰਦੇ ਸਦਾ ਹੀ ਤੈਨੂੰ ਬੁਲਾਉਂਦੇ ਆ, ਤੂੰ ਆਉਂਦਾ ਕਿਉਂ ਨਹੀਂ ਆਪਣੇ ਘਰ? ਕਿਵੇਂ ਬੁਲਾਉਂਦੇ ਆ? ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਬੁਲਾਇਆ ਕਿ ਨਹੀਂ ਇੱਥੇ? ਪਰਦੇਸੀ ਕਿਉਂ ਪਰਦੇਸ 'ਚ ਬੈਠਾ, ਕਿਉਂ ਨਹੀਂ ਆਪਣੇ ਘਰ ਜਾਂਦਾ ਤੂੰ? ਖਿਨ ਆਗੇ ਖਿਨ ਪਿੱਛੇ ਦਾ ਮਤਲਬ ਇਹ ਹੈ ਕਿ ਆਪਣੇ ਘਰ ਨੂੰ ਛੱਡ ਕੇ ਜਾਂਦੇ ਪਏ ਆਪਾਂ। ਨੇੜੇ ਘਰ ਰਹਿੰਦੇ ਨੂੰ ਛੱਡ ਕੇ ਮਨ ਬਗਾਨੇ ਘਰ 'ਚ ਜਾਂਦਾ ਦੂਰ, ਖਿਨ ਦੇ ਵਿੱਚ। ਕਿੱਥੇ ਹੈ ਫਿਰ ਘਰ ਆਪਣਾ? ਨਿਕਟ ਨਾ ਦੇਖੇ, ਖਿਨ ਆਗੇ ਖਿਨ ਪਿੱਛੇ। ਆ ਪਿਆਰਿਓ ਸਾਡਾ ਘਰ ਆ। ਜੇ ਇਹਨੂੰ ਨਾ ਧਿਆਨ ਨਾਲ ਪ੍ਰੈਕਟੀਕਲੀ ਜੇ ਸਮਝਣਾ, ਤੁਸੀਂ ਸਾਰੇ ਮੋਬਾਈਲ ਤੇ ਵੀਡੀਓ ਦੇਖਦੇ ਹੋ, ਕੋਈ ਆਪਣੇ ਲੈਪਟਾਪ ਤੇ ਦੇਖਦਾ, ਕੋਈ ਟੀਵੀ ਤੇ ਵੀਡੀਓ ਦੇਖਦਾ। ਪ੍ਰੈਕਟੀਕਲੀ ਇਹਨੂੰ ਸਮਝਣਾ, ਧਿਆਨ ਨਾਲ ਦੇਖਿਓ। ਤੁਸੀਂ ਇਹ ਵੀਡੀਓ ਦੇਖਦੇ ਪਏ ਹੋ ਨਾ, ਆਪਣੇ ਤੋਂ ਫੋਨ ਦੀ ਦੂਰੀ ਬਣਾ ਕੇ ਦੇਖਦੇ ਪਏ ਹੋ, ਕੋਈ ਇੱਥੇ ਰੱਖ ਕੇ ਫੋਨ ਦੇਖ ਰਿਹਾ, ਕੋਈ ਇੱਥੇ ਰੱਖ ਕੇ ਦੇਖ ਰਿਹਾ, ਕੋਈ ਇੱਥੇ ਰੱਖ ਕੇ ਦੇਖ ਰਿਹਾ, ਕੋਈ ਟੀਵੀ ਤੇ ਆਪਣੇ ਤੋਂ ਥੋੜੀ ਦੂਰ ਰੱਖ ਕੇ ਦੇਖ ਰਿਹਾ, ਕੋਈ ਲੈਪਟਾਪ ਤੇ ਦੇਖ ਰਿਹਾ, ਕੋਈ ਪੀਸੀ ਤੇ ਦੇਖ ਰਿਹਾ। ਹੁਣ ਉਹ ਟੀਵੀ ਮੋਬਾਈਲ ਵੀ ਤੁਹਾਡੇ ਤੋਂ ਬਹੁਤ ਜ਼ਿਆਦਾ ਦੂਰ ਹੈ। ਤੁਸੀਂ ਕੀ ਕਰਦੇ ਪਏ ਹੋ? ਤੁਹਾਡਾ ਮਨ ਕੀ ਕਰਦਾ ਪਿਆ? ਆਪਣੇ ਘਰ ਦੇ ਵਿੱਚੋਂ ਨਿਕਲ ਕੇ ਮੋਬਾਈਲ ਨੂੰ ਦੇਖਦਾ ਪਿਆ, ਟੀਵੀ ਨੂੰ ਦੇਖਦਾ ਪਿਆ। ਆਪਣਾ ਘਰ ਕਿੱਥੇ ਹੈ ਫਿਰ? ਆਹ ਜਿਹੜਾ ਖਾਲੀ ਖਲਾ ਹੈ ਨਾ, ਆਹ ਜਿੱਥੇ ਮੇਰਾ ਹੱਥ ਹਿਲਦਾ ਪਿਆ, ਇਹਨੂੰ ਗੁਰਬਾਣੀ ਨੇ ਆਪਣਾ ਘਰ ਕਿਹਾ। ਹੁਣ ਕਈਆਂ ਦੇ ਮੰਨਣ ਚ ਨਹੀਂ ਗੱਲ ਆਉਣੀ ਵੀ ਇਹ ਆਪਣਾ ਘਰ ਹੈ। ਇਹ ਆਪਣਾ ਘਰ ਹੈ ਪਿਆਰਿਓ, ਇਹਦੀ ਨਿਸ਼ਾਨੀ ਹੈ। ਮਹਾਰਾਜ ਦੀ ਬਾਣੀ ਨੇ ਸਾਨੂੰ ਇਹਦੀ ਨਿਸ਼ਾਨੀ ਦਿੱਤੀ ਹੈ ਕਿ ਇਹ ਸਾਡਾ ਆਪਣਾ ਘਰ ਹੈ। ਮਹਾਰਾਜ ਬਾਣੀ ਚ ਦੱਸਦੇ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਸੁੰਨ ਦੇ ਵਿੱਚ ਮਹਾਰਾਜ ਕਹਿੰਦੇ ਸਮਾਧੀ ਲਾ ਕੇ ਬੈਠਾ ਪਰਮੇਸ਼ਰ। ਸੁੰਨ ਕਿਹਨੂੰ ਕਿਹਾ ਗੁਰਬਾਣੀ ਨੇ? ਇਹਨੂੰ, ਖਾਲੀ ਖਲਾ ਨੂੰ। ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਸੱਚੇ ਘਰ ਵਾਰਾ। ਮਹਾਰਾਜ ਦੀ ਬਾਣੀ ਦੱਸਿਆ ਵੀ ਸਤਿਗੁਰ ਤੇ ਪਾਏ ਸੁੰਨ ਸਮਾਧ ਸੱਚੇ ਘਰ ਵਾਰਾ। ਇਹ ਸੁੰਨ ਜਿਹੜੀ ਹੈ ਮਹਾਰਾਜ ਕਹਿੰਦੇ ਇਹ ਸਾਡਾ ਸੱਚਾ ਘਰ ਹੈ, ਪਰਮੇਸ਼ਰ ਦਾ ਘਰ। ਸੱਚਾ ਘਰ ਮਤਲਬ ਪਰਮੇਸ਼ਰ ਦਾ ਘਰ। ਹੁਣ ਮਨ ਵੀ ਪਰਮੇਸ਼ਰ ਦਾ ਬੱਚਾ ਹੈ। ਕਹੋ ਕਬੀਰ ਹਮ ਰਾਮ ਕੀ ਅੰਸ਼, ਮਨ ਨੂੰ ਪਰਮੇਸ਼ਰ ਦਾ ਹੀ ਜਨ ਕਿਹਾ ਨਾ। ਤੇ ਜੇ ਪਰਮੇਸ਼ਰ ਦਾ ਘਰ ਹੀ ਸੱਚਾ ਸੁੰਨ ਘਰ ਆ, ਤੇ ਸਾਡਾ ਘਰ ਵੀ ਇਹੀ ਹੈ। ਇਹਨੂੰ ਮਹਾਰਾਜ ਕਿਹਾ ਸੁੰਨ ਸਮਾਧ ਸੱਚੇ ਘਰ ਵਾਰਾ, ਇਹ ਸਾਡਾ ਸੱਚਾ ਘਰ ਆ।
ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਸੁੰਨ ਦੇ ਵਿੱਚੋਂ ਹੀ ਸਾਨੂੰ ਉਹ ਸਵਾਸ ਦੇ ਰਿਹਾ ਹੈ। ਆਪੇ ਕਰਤਾ ਕਰ ਕਰ ਦੇਖੇ ਦਿੰਦਾ ਸਾਸ ਗਰਾਹਾ ਹੈ। ਤੇ ਇੱਕ ਹੋਰ ਸ਼ਬਦ 'ਚ ਮਹਾਰਾਜ ਨੇ ਬਿਲਕੁਲ ਹੀ ਕਲੀਅਰ ਕਰ ਦਿੱਤਾ। ਮਹਾਰਾਜ ਕਹਿੰਦੇ ਪਵਨ ਕਾ ਵਾਸਾ ਸੁਨ ਨਿਵਾਸਾ ਅਕਲ ਕਲਾ ਰਸੋਈ। ਮਹਾਰਾਜ ਕਹਿੰਦੇ ਪਵਨ ਕਿੱਥੋਂ ਆ ਰਹੀ ਹੈ? ਸੁੰਨ ਚੋਂ। ਪਵਨ ਕਾ ਵਾਸਾ ਸੁਨ ਨਿਵਾਸਾ। ਆ ਜਿੰਨੀ ਸੁੰਨ ਆ, ਮਤਲਬ ਗੱਲ ਕਲੀਅਰ ਹੋਣੀ ਚਾਹੀਦੀ ਹੈ, ਫਿਰ ਸਮਝ ਲਓ ਇਹਨੂੰ। ਪਵਨ ਕਿੱਥੋਂ ਆ ਰਹੀ? ਮਹਾਰਾਜ ਕਹਿੰਦੇ ਜਿੱਥੋਂ ਹਵਾ ਆ ਰਹੀ ਹੈ ਨਾ, ਉਹ ਸੁੰਨ ਆ। ਤੇ ਮਹਾਰਾਜ ਕਹਿੰਦੇ ਉਸੇ ਸੁੰਨ 'ਚ ਪਰਮੇਸ਼ਰ ਬੈਠਾ ਹੈ। ਸਤਿਗੁਰ ਤੇ ਪਾਏ ਵਿਚਾਰਾ ਸੁੰਨ ਸਮਾਧ ਸੱਚੇ ਘਰ ਬਾਰਾ, ਉਹੀ ਤੁਹਾਡਾ ਘਰ ਹੈ। ਤੇ ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਨਿਰੰਕਾਰ ਵੀ ਉਸੇ ਸੁੰਨ ਦੇ ਵਿੱਚ ਹੈ, ਉਸੇ ਸੁੰਨ 'ਚ ਸਵਾਸ ਆ ਰਿਹਾ। ਤੇ ਫਿਰ ਗੁਰਬਾਣੀ ਨੇ ਕਲੀਅਰ ਕਰਤਾ, ਆਪੇ ਕਰਤਾ ਕਰ ਕਰ ਦੇਖੇ ਦਿੰਦਾ ਸਾਸ ਗਰਾਹ। ਮਹਾਰਾਜ ਕਹਿੰਦੇ ਫਿਰ ਸਵਾਸ ਵੀ ਉਹੀ ਦੇ ਰਿਹਾ। ਫਿਰ ਕਿੱਥੇ ਹੈ ਸੁੰਨ? ਸਵਾਸ ਕਿੱਥੋਂ ਆ ਰਿਹਾ? ਨੋਟ ਕਰੋ ਇਹਨੂੰ, ਇੱਥੋਂ ਆ ਰਿਹਾ ਸੁੰਨ ਦੇ ਵਿੱਚੋਂ, ਇੱਥੇ ਪਰਮੇਸ਼ਰ ਹੈ। ਹੁਣ ਤੁਹਾਡੇ ਵਿੱਚੋਂ ਕਿੰਨੇ ਕੁ ਐਸੇ ਜੀਵ ਨੇ ਜਿਹੜੇ ਸੁੰਨ ਨੂੰ ਦੇਖਦੇ ਆ? ਕਰੋੜਾਂ 'ਚ ਕੋਈ ਵਿਰਲੇ, ਕਰੋੜਾਂ 'ਚ ਕੋਈ ਕੋਈ। ਐਵੇਂ ਥੋੜੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਆ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹੀ ਚੀਤ, ਕਰੋੜਾਂ 'ਚ ਕੋਈ ਇੱਕ। ਇੱਕ ਪਾਸੇ ਆਪਾਂ ਕਹਿੰਦੇ ਪਰਮਾਤਮਾ ਸਾਨੂੰ ਦਿਖਦਾ ਨਹੀਂ, ਉਹਨੂੰ ਕਿਹੜਾ ਵੇਖਿਆ ਕਿਸੇ ਨੇ, ਉਹਨੂੰ ਕਿਹੜਾ ਵੇਖਿਆ ਕਿਸੇ ਨੇ। ਪਰ ਕਦੇ ਇਹਨਾਂ ਚੀਜ਼ਾਂ ਨੂੰ ਗੁਰਬਾਣੀ 'ਚ ਵਿਚਾਰੀਏ, ਸਮਝੀਏ, ਫਿਰ ਪਿਆਰਿਓ ਯਤਨ ਕਿੰਨਾ ਕੀਤਾ ਆਪਾਂ ਦੇਖਣ ਦਾ। ਸੁੰਨ ਤੁਹਾਨੂੰ ਦੱਸ ਦਿੱਤਾ ਕਿੱਥੇ ਹੈ, ਤਾਂ ਦੱਸੋ ਸੁੰਨ ਨੂੰ ਦੇਖਦਾ ਕੌਣ ਹੈ? ਖਾਲੀ ਖਲਾ 'ਚ ਕੌਣ ਦੇਖਦਾ? ਲੈ ਦੱਸ ਆਪਾਂ ਕਮਲੇ ਆ, ਖਾਲੀ ਖਲਾ ਸੁੰਨ 'ਚ ਆਪਾਂ ਦੇਖੀਏ, ਆਪਾਂ ਤੇ ਆਕਾਰ ਨੂੰ ਦੇਖਾਂਗੇ, ਆਪਾਂ ਮੋਬਾਈਲ ਨੂੰ ਦੇਖਾਂਗੇ, ਆਪਾਂ ਬੱਚਿਆਂ ਨੂੰ ਦੇਖਾਂਗੇ। ਇਹੀ ਤੇ ਮਹਾਰਾਜ ਦੀ ਬਾਣੀ ਫਿਰ ਕਹਿ ਰਹੀ ਹੈ, ਫਿਰ ਤੂੰ ਆਪਣੇ ਘਰ ਨੂੰ ਛੱਡ ਕੇ ਬੇਗਾਨੇ ਘਰ ਨੂੰ ਕਿਉਂ ਦੇਖ ਰਿਹਾ ਹੈ? ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਤੂੰ ਉਹ ਘਰ ਨੂੰ ਕਿਉਂ ਦੇਖਦਾ ਜਿਹੜਾ ਛੱਡ ਕੇ ਜਾਣਾ ਹੈ? ਜਿਸ ਘਰ ਮੇ ਤੂੰ ਵਸਣਾ ਹੈ, ਜੇ ਘਰ ਤੁਧ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਬਹੇ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਇਸ ਘਰ 'ਚ ਤੂੰ ਜਾਣਾ, ਤੈਨੂੰ ਇਹਦੀ ਚਿੰਤਾ ਹੀ ਨਹੀਂ ਹੈ। ਇਹ ਸਾਡਾ ਸਭ ਦਾ ਸਾਂਝਾ ਘਰ ਹੈ, ਸੁੰਨ ਘਰ, ਇੱਕ ਪਰਮੇਸ਼ਰ ਦਾ ਘਰ ਹੈ, ਸਾਰੇ ਅਸੀਂ ਬੱਚੇ ਆ, ਸਭ ਦਾ ਸਾਂਝਾ ਘਰ ਇੱਕ ਘਰ, ਸੁੰਨ ਘਰ। ਸਰੀਰ ਵਾਸਤੇ ਤੇ ਆਪਾਂ ਵੱਖਰੇ ਵੱਖਰੇ ਬਣਾਏ ਆ। ਇੱਥੇ ਜਾਣਾ ਸੀ, ਇੱਥੇ ਸੁੱਖ ਮਿਲਣਾ ਸੀ, ਨਿਜ ਘਰ ਮਹਿਲ ਪਾਵੋ ਸੁਖ ਸਹਿਜ, ਇੱਥੇ ਆਨੰਦ ਆਉਣਾ ਸੀ। ਇਹੀ ਤੇ ਮਹਾਰਾਜ ਦੀ ਬਾਣੀ ਕਹਿੰਦੀ ਆ ਨਾ, ਜੇ ਘਰ ਤੁਧ ਰਹਿਣਾ ਵਸਣਾ ਸੋ ਘਰ ਚੀਤ ਨਾ ਆਇਓ। ਇਹਦੀ ਕਿਉਂ ਨਹੀਂ ਚਿੰਤਾ ਕਰਦਾ ਮਹਾਰਾਜ ਕਹਿੰਦੇ। ਸੋ ਜਾਣਾ ਤੇ ਬੜੀ ਦੂਰ ਦੀ ਗੱਲ ਹੈ ਪਿਆਰਿਓ, ਆਪਾਂ ਕਦੇ ਦੇਖਿਆ ਵੀ ਨਹੀਂ। ਸੋ ਸਾਨੂੰ ਜਿਹੜੇ ਜੀਵ ਇਹ ਗੱਲ ਕਹਿੰਦੇ ਆ ਨਾ ਕਿ ਕਿਹੜੀ ਭਗਤੀ ਕਰਦੇ ਹੋ ਤੁਸੀਂ, ਸਾਡੀ ਇਹੀ ਭਗਤੀ ਹੈ, ਕਿਵੇਂ ਸੁੰਨ 'ਚ ਧਿਆਨ ਲਾਉਣਾ, ਕਿਵੇਂ ਸੁੰਨ ਨੂੰ ਦੇਖਣਾ ਹੈ।
ਕਿਉਂਕਿ ਤੁਹਾਨੂੰ ਇਸ਼ਾਰਿਆਂ ਦੇ ਨਾਲ ਗੁਰਬਾਣੀ ਨੇ ਸਮਝਾ ਦਿੱਤਾ ਹੈ, ਆਪਾਂ ਗੌਰ ਕਰੀਏ ਭਾਵੇਂ ਨਾ ਕਰੀਏ, ਤੁਹਾਨੂੰ ਸ਼ਬਦਾਂ 'ਚ ਦਿਖਾਤਾ। ਮਹਾਰਾਜ ਦੀ ਬਾਣੀ ਕਹਿੰਦੀ ਹੈ ਦੋ ਤਰੀਕੇ ਨਾਲ, ਆਪਾਂ ਅੱਗੇ ਵੀ ਵੀਡੀਓ 'ਚ ਦੱਸਿਆ, ਦੋ ਤਰੀਕੇ ਨਾਲ ਪਰਮਾਤਮਾ ਦਿਖਦਾ, ਇੱਕ ਅੱਖਾਂ ਦੇ ਰਾਹੀਂ, ਇੱਕ ਸ਼ਬਦਾਂ ਦੇ ਰਾਹੀਂ। ਸ਼ਬਦਾਂ ਮਾਹੇ ਵਖਾਣੀਏ, ਉਹ ਤਾਂ ਤੁਹਾਨੂੰ ਦੱਸਤਾ ਕਿ ਤੁਹਾਨੂੰ ਸੁੰਨ 'ਚ ਸਮਾਧੀ ਲਾ ਕੇ ਸਵਾਸ ਦੇ ਰਿਹਾ। ਜਦੋਂ ਆਪਾਂ ਮਹਾਰਾਜ ਦੀ ਬਾਣੀ 'ਚ ਕਹਿੰਦੇ ਆ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਪੌਣ ਦਾ ਵਾਜਾ ਵਜਾ ਰਿਹਾ, ਤੁਹਾਨੂੰ ਪੌਣ ਦੇ ਰਿਹਾ, ਹਵਾ ਦੇ ਰਿਹਾ, ਸ਼ਬਦਾਂ 'ਚ ਦਿਖਾਤਾ ਵੀ ਇੱਥੇ ਆਓ। ਹੁਣ ਇਹ ਜਗ ਅੰਧਾ ਸਭ ਅੰਧ ਕਮਾਏ, ਬਿਨ ਗੁਰ ਮੱਗ ਨਾ ਪਾਏ, ਸਤਿਗੁਰ ਮਿਲੇ ਤਾਂ ਅੱਖੀ ਦੇਖੇ, ਕਹਿਣਾ ਕਥਨ ਨਾ ਜਾਏ। ਹੁਣ ਤੁਸੀਂ ਅੱਖਾਂ ਨਾਲ ਦੇਖਣਾ ਹੈ, ਪਰ ਜਦੋਂ ਗਿਆਨ ਮਿਲੇਗਾ, ਇਹਨੂੰ ਆਪਾਂ ਗੁਰ ਕਹਿੰਦੇ ਆ। ਜਿਹੜਾ ਆਪਾਂ ਕਹਿੰਦੇ ਨਾ ਗੁਰ ਕੀ ਹੈ, ਗੁਰ ਕੀ ਹੈ, ਗੁਰ ਇਹੀ ਹੈ ਵੀ ਇਹਨੂੰ ਕਿਵੇਂ ਦੇਖਣਾ ਆਪਾਂ। ਸ਼ਬਦਾਂ ਬਾਰੇ ਜਦੋਂ ਗੁਰਬਾਣੀ ਨੂੰ ਜਿਹਨੂੰ ਸ਼ਬਦਾਂ 'ਚ ਸਮਝਾ ਦਿੱਤਾ, ਉਹ ਸ਼ਬਦਾਂ ਵਾਲੇ ਨੂੰ ਦੇਖਣਾ ਕਿਵੇਂ ਹੈ, ਉਹਨੂੰ ਗੁਰ ਕਹਿੰਦੇ ਆਪਾਂ। ਤੇ ਗੁਰ ਕੌਣ ਦੇਗਾ? ਗੁਰ ਉਹ ਦੇਗਾ ਜਿਹੜਾ ਦੇਖਦਾ ਪਿਆ, ਜਿਹਨੇ ਦੇਖ ਲਿਆ, ਜਿਹਨੂੰ ਮਾਲਕ ਨੇ ਪ੍ਰਵਾਨ ਕਰਤਾ ਵੀ ਹਾਂ ਇਹਨੇ ਦੇਖ ਲਿਆ, ਇਹ ਮੇਰਾ ਹੀ ਰੂਪ ਹੈ, ਉਹ ਦੇਗਾ। ਉਹ ਵੀ ਨਹੀਂ ਦੇ ਸਕਦਾ, ਉਹ ਜਿਹਦੇ ਵਿੱਚ ਅਭੇਦ ਹੋਇਆ ਉਹ ਦਊਗਾ, ਉਹਦੇ ਥਰੂ ਵਰਤੇਗਾ ਉਹਨੂੰ, ਪਰ ਦੇਣ ਪਰਮੇਸ਼ਰ ਹੀ ਰਿਹਾ ਉੱਥੇ ਗਿਆਨ ਵੀ ਕਿਵੇਂ ਤੁਸੀਂ ਇਹਨੂੰ ਦੇਖਣਾ ਹੈ। ਹੁਣ ਡਿਪੈਂਡ ਸਾਡੇ ਉੱਤੇ ਕਰਦਾ ਹੈ ਆਪਾਂ ਕਿੰਨਾ ਕੁ ਗੁਰਬਾਣੀ ਨੂੰ ਮੰਨਦੇ ਹਾਂ, ਕਿੰਨਾ ਕੁ ਗੁਰਬਾਣੀ ਤੇ ਯਕੀਨ ਕਰਦੇ ਹਾਂ। ਜਦੋਂ ਆਪਾਂ ਨੂੰ ਯਕੀਨ ਆ ਜਾਏਗਾ, ਜਦੋਂ ਆਪਾਂ ਨੂੰ ਸਮਝ ਆ ਜਾਏਗੀ, ਤੇ ਪਿਆਰਿਓ ਆਪਾਂ ਦੇਖ ਲਵਾਂਗੇ ਫਿਰ ਉਹ ਤੋਂ। ਸੋ ਇਹ ਕਨਸੈਪਟ ਹੈ, ਗੁਰਬਾਣੀ ਨੂੰ ਜਿੰਨਾ ਆਪਾਂ ਬਰੀਕੀ 'ਚ ਲੈ ਕੇ ਜਾਵਾਂਗੇ, ਜਿੰਨਾ ਆਪਾਂ ਸਮਝਾਂਗੇ ਪਿਆਰਿਓ, ਓਨਾ ਹੀ ਸਾਡੇ ਵਾਸਤੇ ਸੌਖਾ ਹੋ ਜਾਏਗਾ। ਆਪਾਂ ਕੋਈ ਕਥਾ ਥੋੜ੍ਹੀ ਕਰਦੇ ਪਏ ਹਾਂ, ਆਪਾਂ ਤਾਂ ਤੁਹਾਡੇ ਨਾਲ ਗੱਲਾਂ ਕਰਦੇ ਪਏ ਹਾਂ। ਇੱਕ ਸਮਝ ਲਓ ਕਿ ਇੱਕ ਮੋਬਾਈਲ ਨੂੰ ਪਾਸੇ ਕਰ ਦਿਓ ਤੇ ਆਪਾਂ ਇੱਕ ਤੁਹਾਡੇ ਨਾਲ ਆਹਮੋ ਸਾਹਮਣੇ ਬਹਿ ਕੇ ਗੱਲਾਂ ਕਰਦੇ ਪਏ ਹਾਂ। ਜਿਹੜੇ ਵੀ ਤੜਫ ਵਾਲੇ ਜੀਵ ਹੈ, ਸਵਾਸ ਤੁਸੀਂ ਲੈ ਰਹੇ ਹੋ, ਗੁਰਬਾਣੀ ਨੇ ਤੁਹਾਨੂੰ ਸਮਝਾਤਾ ਵੀ ਉਹੀ ਦੇ ਰਿਹਾ ਤੁਹਾਨੂੰ, ਉਹਦੇ ਵਿੱਚ ਬੈਠੇ ਹੋ, ਸੁੰਨ 'ਚ ਬੈਠੇ ਹੋ। ਬਸ ਪ੍ਰੋਬਲਮ ਇਹ ਹੈ ਕਿ ਤੁਸੀਂ ਸੁੰਨ 'ਚ ਧਿਆਨ ਨਹੀਂ ਲਾਉਂਦੇ। ਗੁਰਬਾਣੀ ਨੇ ਕਲੀਅਰ ਕਰਤਾ, ਨਿਕਟ ਨਾ ਦੇਖੇ ਪਰ ਗ੍ਰਹਿ ਜਾਏ। ਆਹ ਮੋਬਾਈਲ ਵੀ ਜਿਹੜਾ ਇਹ ਵੀ ਪਰਾਇਆ ਘਰ ਆ ਮਨ ਵਾਸਤੇ, ਪਰ ਨਿਕਟ ਨਹੀਂ ਮਾਰਿਆ, ਕਹਿੰਦੇ ਨੇੜੇ ਨਹੀਂ ਦੇਖਿਆ ਯਾਰ ਤੂੰ, ਤੂੰ ਫਿਰ ਪਰਾਏ ਘਰ 'ਚ ਚਲਾ ਗਿਆ, ਤੂੰ ਨੇੜੇ ਦੇਖਦਾ ਹੀ ਨਹੀਂ, ਕਿਉਂਕਿ ਮਨੁੱਖ ਦਾ ਸੁਭਾਅ ਹੀ ਨਹੀਂ ਬਣਿਆ ਨੇੜੇ ਦੇਖਣਾ। ਸੋ ਸਾਡਾ ਜਿਹੜਾ ਧਿਆਨ ਮਾਰਗ ਉਹ 'ਚ ਆਪਾਂ ਇਹੀ ਕਹਿੰਦੇ ਵੀ ਨੇੜੇ ਦੇਖੋ, ਕਿਵੇਂ ਨੇੜੇ ਦੇਖਣਾ, ਨੇੜੇ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਨੇੜੇ ਧਿਆਨ ਲਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਉਂ-ਜਿਉਂ ਮਨੁੱਖ ਨੇੜੇ ਦੇਖਣਾ ਸ਼ੁਰੂ ਕਰਦਾ ਹੈ, ਤਿਉਂ ਤਿਉਂ ਫਿਰ ਉਹਦਾ ਭਰਮ ਦਾ ਪਰਦਾ ਪਾਸੇ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿ ਗੁਰਬਾਣੀ ਨੇ ਕਿਹਾ ਨੇੜੇ ਦੇਖੋ, ਮਹਾਰਾਜ ਕਹਿੰਦੇ ਦੇਖ ਭਾਈ ਨੇੜੇ, ਮਨਮੁਖ ਹੰਕਾਰੀ ਮਹਿਲ ਨਾ ਜਾਣੇ, ਤੂੰ ਕਿਉਂ ਨਹੀਂ ਜਾਣ ਰਿਹਾ ਮਹਿਲ ਨੂੰ? ਖਿਨ ਆਗੇ ਖਿਨ ਪਿੱਛੇ ਸਦਾ ਬੁਲਾਈਏ ਮੈਲ ਨਾ ਆਵੇ, ਕਿਉ ਘਰ ਦਰਗਹਿ ਸੀਜੇ, ਤੂੰ ਤੇ ਆ ਆਪਣੇ ਘਰ।
ਤੂੰ ਕਿਉਂ ਬੇਗਾਨੇ ਘਰ 'ਚ ਤੁਰਿਆ ਫਿਰਦਾ? ਜਿਹੜੇ ਜੀਵ ਸਮਝ ਲੈਂਦੇ ਆ, ਜਿਨ੍ਹਾਂ ਦੇ ਮੰਨਣ 'ਚ ਆ ਜਾਂਦੀ ਇਹ ਗੱਲ, ਉਹ ਆਪਣੇ ਘਰ ਚਲੇ ਜਾਂਦੇ ਆ। ਜਿਉਂ ਹੀ ਮਨ ਇਸ ਘਰ ਚੋਂ ਨਿਕਲਿਆ, ਇਹਨਾਂ ਨੇਤਰਾਂ ਨੂੰ ਛੱਡਿਆ, ਆਪਣੇ ਘਰ ਜਾ ਕੇ ਬੈਠਾ, ਮਾਲਕ ਦੀ ਗੋਦ 'ਚ ਬੈਠਾ, ਆਨੰਦ ਆਉਣਾ ਸ਼ੁਰੂ ਹੋ ਗਿਆ। ਜਿਉਂ ਹੀ ਮਾਲਕ ਦੀ ਗੋਦ 'ਚ ਬੈਠਾ, ਸਾਡਾ ਜੀਵਨ ਪ੍ਰਵਾਨ ਹੋ ਗਿਆ। ਆਪਾਂ ਪਿਆਰਿਓ ਪ੍ਰਵਾਨ ਹੋ ਗਏ। ਫਿਰ ਮਾਲਕ ਅੱਜ ਲੈ ਜੇ, ਕੱਲ੍ਹ ਲੈ ਜੇ, 10 ਸਾਲਾਂ ਨੂੰ ਲੈ ਜੇ, 5 ਨੂੰ ਲੈ ਜੇ, 5 ਦਿਨਾਂ ਨੂੰ ਲੈ ਜੇ, ਉਹ ਜਦੋਂ ਮਰਜ਼ੀ ਫਿਰ ਸੰਸਾਰ ਨੂੰ ਲੈ ਸਕਦਾ ਹੈ। ਬਸ ਇਹ ਹੈ ਕਿ ਸਾਡਾ ਹੁਣ ਮਕਸਦ ਪੂਰਾ ਹੋ ਚੁੱਕਾ ਹੈ। ਅਸੀਂ ਜਿਹੜੇ ਕੰਮ ਵਾਸਤੇ ਆਏ ਸੀ ਉਹ ਕੰਮ ਆਪਾਂ ਕਰ ਲਿਆ। ਬਾਕੀ ਜਿੰਨੇ ਮਰਜ਼ੀ ਭਾਵੇਂ ਉਹ ਤੇ ਕੰਮ ਕਿਸੇ ਦੇ ਮੁੱਕਦੇ ਨਹੀਂ। ਬਾਕੀ ਇਹ ਹੈ ਵੀ ਜਿਹੜੇ ਮਕਸਦ ਨੂੰ ਆਏ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ। ਸੋ ਮਕਸਦ ਸਾਰਿਆਂ ਦਾ ਹੀ ਹੈ। ਜਿਨ੍ਹਾਂ ਨੂੰ ਵੀ ਆਹ ਚੰਮ ਮਿਲਿਆ ਨਾ, ਉਹ ਸਾਰਿਆਂ ਦਾ ਮਕਸਦ ਮਹਾਰਾਜ ਨੇ ਦੱਸਤਾ ਵੀ ਰੱਬ ਨੂੰ ਮਿਲਣ ਵਾਸਤੇ ਆਏ ਹੋ ਤੁਸੀਂ। ਤੁਸੀਂ ਮੰਨੋ ਤੇ ਭਾਵੇਂ ਨਾ ਮੰਨੋ। ਸੋ ਗਿਣਿਆ ਤੁਹਾਡਾ ਉਹੀ ਕੰਮ ਜਾਣਾ ਹੈ ਕਿ ਰੱਬ ਨੂੰ ਮਿਲਣ ਵਾਸਤੇ ਕਿੰਨਾ ਕੁ ਉਦਮ ਕਰਦੇ ਪਏ ਹੋ। ਰੱਬ ਨੂੰ ਮਿਲਣ ਵਾਲੇ ਕਾਰਜ ਵਿੱਚ ਜੇ ਲੱਗੇ, ਉਹੀ ਕਾਰਜ ਪ੍ਰਵਾਨ ਹੈ, ਬਾਕੀ ਤੇ ਅਵਰ ਕਾਜ ਤੇਰੇ ਕਿਤੇ ਨਾ ਕਾਮ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਉਹਨੂੰ ਜਾਣਿਆ ਹੀ ਨਹੀਂ ਅਜੇ ਹਰੀ ਨੂੰ, ਤੇ ਕਹੋ ਨਾਨਕ ਹਮ ਨੀਚ ਕਰਮਾ, ਫਿਰ ਕਰਮ ਕਾਹਦੇ ਉੱਥੇ। ਸੋ ਇਸ ਕਰਕੇ ਵੱਡਾ ਕਾਰਨ ਪਰਮੇਸ਼ਰ ਨੂੰ ਨਾ ਮਿਲਣ ਦਾ, ਨਾ ਦੇਖਣ ਦਾ, ਸਾਡੀ ਇਹ ਗਲਤੀ, ਇਹ ਮੰਨ ਲਓ ਕਿ ਆਪਾਂ ਕਦੇ ਦੇਖਿਆ ਹੀ ਨਹੀਂ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਭਾਈ ਤੂੰ ਨੇੜੇ ਕਦੇ ਉਹਨੂੰ ਦੇਖਿਆ ਹੀ ਨਹੀਂ ਅਜੇ ਤੱਕ, ਕਿਵੇਂ ਤੈਨੂੰ ਦਿਖੇਗਾ? ਤੂੰ ਜਦੋਂ ਦੇਖਿਆ ਹੀ ਨਹੀਂ ਨੇੜੇ। ਪਰਮੇਸ਼ਰ ਤਾਂ ਹੀ ਦਿਖੇਗਾ ਜੇ ਨੇੜੇ ਦੇਖਣ ਦੀ ਜਾਚ ਸਿੱਖੇਗਾ। ਤੇ ਜਿੱਧਰ ਤੈਨੂੰ ਨੇੜੇ ਦੇਖਣਾ ਆ ਗਿਆ, ਤੈਨੂੰ ਪਰਮੇਸ਼ਰ ਵੀ ਦਿਖਣਾ ਸ਼ੁਰੂ ਹੋ ਜਾਏਗਾ। ਸੋ ਕਨਸੈਪਟ ਤੇ ਇੰਨਾ ਕੁ ਹੈ। ਬਾਕੀ ਤੇ ਫਿਰ ਪਿਆਰਿਓ ਉਹ ਮਧਾਣੀ ਪਾਣੀ ਚ ਪਾ ਲਓ ਤੇ ਜਿੰਨੀ ਮਰਜ਼ੀ ਘੁਮਾਈ ਚੱਲੋ, ਮੈਨੂੰ 4 ਸਾਲ ਹੋ ਗਏ ਆ ਜੀ, ਮੈਨੂੰ 10 ਸਾਲ ਹੋ ਗਏ ਆ, ਮੈਨੂੰ 20 ਸਾਲ ਹੋ ਗਏ ਆ, ਨਿਕਲਿਆ ਕੁਛ ਨਹੀਂ ਪਿਆਰਿਓ। ਗੱਲ 4, 10, 20 ਸਾਲ ਦੀ ਨਹੀਂ ਹੈ, ਗੱਲ ਤੇ ਇਹ ਹੈ ਵੀ ਨਿਕਲਣ ਦੀ ਹੈ, ਮੱਖਣ ਨਿਕਲਣਾ ਚਾਹੀਦਾ ਭਾਈ। ਡਿਪੈਂਡ ਇਹ ਨਹੀਂ ਕਰਦਾ ਵੀ ਤੂੰ ਮਧਾਣੀ ਕਿੰਨੀ ਘੁਮਾ ਰਿਹਾ ਹੈ। ਸਾਡੇ ਵੱਲੋਂ ਭਾਵੇਂ 1 ਮਿੰਟ 'ਚ ਕੱਢ ਦੇ, ਸਾਡੇ ਵੱਲੋਂ ਭਾਵੇਂ 10 ਮਿੰਟਾਂ 'ਚ ਕੱਢ ਦੇ ਤੇ ਭਾਵੇਂ 10 ਸਾਲਾਂ 'ਚ ਕੱਢ ਦੇ, ਨਿਕਲਣਾ ਚਾਹੀਦਾ ਨਾ। ਜੇ ਨਿਕਲਿਆ ਨਹੀਂ ਫਿਰ ਭਾਵੇਂ 10 ਸਾਲ ਘੁਮਾਈ ਹੋਵੇ, ਭਾਵੇਂ 10 ਮਿੰਟ ਘੁਮਾਈ ਹੋਵੇ, ਫਿਰ ਤੇ ਘੁਮਾਈ ਆ ਬਸ, ਘੁਮਾਈ ਦਾ ਕੋਈ ਮੁੱਲ ਨਹੀਂ। ਤੇ ਮਹਾਰਾਜ ਦੀ ਬਾਣੀ ਇਹੀ ਕਹਿੰਦੀ ਆ, ਸਗਲ ਬਨਸਪਤ ਮਹਿ ਬਸੰਤਰ, ਸਗਲ ਦੂਧ ਮਹਿ ਘੀਆ, ਊਚ ਨੀਚ ਮਹਿ ਜੋਤ ਸਮਾਨੀ, ਘਟ ਘਟ ਮਾਧੋ ਜੀਆ। ਮਹਾਰਾਜ ਕਹਿੰਦੇ ਜਿਵੇਂ ਦਰਖਤਾਂ ਦੇ ਵਿੱਚ ਹੀ ਅੱਗ ਆ, ਕੋਈ ਅੱਗ ਬਾਹਰੋਂ ਥੋੜ੍ਹੀ ਮਿਲਦੀ ਹੈ। ਤੇ ਮਹਾਰਾਜ ਕਹਿੰਦੇ ਜਿਹਨੇ ਪ੍ਰਗਟ ਕਰਨੀ ਉਹ ਦਰਖਤ ਚੋਂ ਅੱਗ ਕੱਢ ਲੈਂਦਾ ਹੈ, ਲੱਕੜ ਚੋਂ ਅੱਗ ਕੱਢ ਦਿੰਦਾ ਹੈ। ਤੇ ਸਗਲ ਦੂਧ ਮਹਿ ਘੀਆ, ਸਾਰੇ ਦੁੱਧ 'ਚ ਘਿਓ ਆ। ਮਹਾਰਾਜ ਕਹਿੰਦੇ ਜਿਹਨੂੰ ਕੱਢਣਾ ਆ ਜਾਂਦਾ ਉਹ ਮਿੰਟਾਂ 'ਚ ਉਹਦੀ ਕੱਢ ਲੈਂਦਾ, ਜਿਹਨੂੰ ਨਹੀਂ ਕੱਢਣਾ ਆਉਂਦਾ ਉਹ ਦੇਹ ਘੁਮਾਉਂਦਾ ਰਹਿੰਦਾ, ਰਿੜਕਦਾ ਰਹਿੰਦਾ।
ਬਸ ਇਹ ਆਪਣੇ ਆਪ ਮਨ 'ਚ ਜ਼ਰੂਰ ਹੁੰਦਾ ਕਿ ਮੈਂ 8 ਘੰਟੇ ਇੰਨਾ ਕਰਦਾ ਪਿਆ। ਫਿਰ ਕਈ ਜਣ ਗਲਤ ਕਹਿਣਗੇ ਜੀ ਇਹ ਇੱਦਾਂ ਕਰਦੇ ਆ, ਇਹ ਧਿਆਨ ਮਾਰਗ ਹੈ ਜੀ, ਉਹ ਹੈ, ਆਹ ਹੈ, ਕੁਛ ਨਹੀਂ ਹੈ। ਸੋ ਇਸ ਕਰਕੇ ਨਿਕਲਣਾ ਚਾਹੀਦਾ ਹੈ। ਆਪਾਂ ਤਾਂ ਸਿੱਧੀ ਜਿਹੀ ਗੱਲ ਕਹਿੰਦੇ ਆ ਕਿ ਤੁਹਾਨੂੰ ਮੱਖਣ ਨਾਲ ਮਤਲਬ ਹੈ, ਤੁਸੀਂ ਮਧਾਣੀ ਵਾਲਾ ਕੰਮ ਛੱਡੋ। ਤੁਸੀਂ ਇਹ ਨਾ ਦੇਖੋ ਵੀ ਕੀ ਕਰਾ ਰਹੇ ਆ, ਤੁਸੀਂ ਇਹ ਦੇਖੋ ਵੀ ਮੱਖਣ ਨਿਕਲਦਾ ਪਿਆ ਹੈ। ਸਾਡਾ ਬੜਾ ਸਿੱਧਾ ਜਿਹਾ ਕਨਸੈਪਟ ਹੈ। ਤੁਸੀਂ ਇਹ ਚੀਜ਼ ਨਾ ਦੇਖੋ ਵੀ ਮੱਖਣ ਕੱਢਦੇ ਕਿਵੇਂ ਪਏ ਆ, ਤੁਸੀਂ ਇਹ ਦੇਖੋ ਵੀ ਨਿਕਲਦਾ ਪਿਆ ਯਾਰ, ਬਸ ਮੈਂ ਵੀ ਕੱਢ ਲਾਂ ਹੁਣ। ਤੇ ਬਾਕੀ ਜਿੰਨਾ ਅੱਗੇ ਜਿਹੜੀ ਮਧਾਣੀ ਘੁਮਾਈ ਆ, ਦੇਖ ਹੀ ਲਈ ਘੁਮਾ ਕੇ, ਹੁਣ ਇਹ ਘੁਮਾ ਕੇ ਵੇਖ ਲਓ। ਸੋ ਇੱਥੇ ਤੇ ਪਿਆਰਿਓ 1 ਸਕਿੰਟ ਦੀ ਖੇਡ ਆ ਫਿਰ। ਬਸ ਇਹ ਹੈ ਕਿ ਮਨ ਨੂੰ ਰਿੜਕਣਾ ਪੈਣਾ ਹੈ। ਦਏਗਾ ਮਨ ਨੂੰ, 1 ਸਕਿੰਟ 'ਚ ਰਿੜਕ ਕੇ ਮੱਖਣ ਨਿਕਲ ਜਾਊਗਾ, ਨਹੀਂ ਦਏਗਾ ਉਹ ਵੀ ਤੇਰੀ ਮਰਜ਼ੀ ਹੈ। ਔਧ ਘਟੇ ਦਿਨ ਸਰੈ ਨਾਰੇ, ਉਮਰ ਘਟਦੀ ਜਾ ਰਹੀ ਹੈ, ਦਿਨ ਨੇੜੇ ਆਉਂਦਾ ਜਾ ਰਿਹਾ, ਸੋ ਦਿਨ ਆਵਣ ਲਾਗਾ, ਉਹ ਦਿਨ ਨੇੜੇ ਆਉਂਦਾ ਜਾ ਰਿਹਾ ਜਾਣ ਦਾ। ਤੇ ਮਨ ਗੁਰ ਮਿਲ ਕਾਜ ਸਵਾਰੇ, ਕਾਰਜ ਅਜੇ ਇੱਕ ਵੀ ਨਹੀਂ ਸਵਾਰਿਆ। ਤੇ ਹੁਣ ਤੂੰ ਆਪ ਆਪਣੀ ਪਰਖ ਕਰਕੇ ਦੇਖ ਲੈ। ਸੋ ਜਿਹੜੇ ਵੀ ਜੀਵ ਮਾਲਕ ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ, ਜਿਹੜੇ ਸਮਝ ਲੈਂਦੇ ਆ, ਜਿਨ੍ਹਾਂ ਨੂੰ ਨੇੜੇ ਦੇਖਣਾ ਆ ਜਾਂਦਾ ਹੈ, ਸੋ ਦੇਖਣਾ ਹੈ ਆਪਾਂ। ਜਿੱਦਣ ਆਪਾਂ ਦੇਖ ਲੈਂਦੇ ਹਾਂ ਪਿਆਰਿਓ, ਸਾਡਾ ਫਿਰ ਸਾਰਾ ਭਰਮ ਖਤਮ ਹੋ ਜਾਂਦਾ ਹੈ। ਤੁਸੀਂ ਪ੍ਰਵਾਨ ਹੋ ਜਾਂਦੇ ਹੋ। ਗੱਲ ਦੇਖਣ ਦੀ ਹੈ ਸਿਰਫ ਵੀ ਉਹਨੂੰ ਦੇਖਿਆ ਕਿ ਨਹੀਂ, ਨਹੀਂ ਦੇਖਿਆ ਕੁਛ ਨਹੀਂ ਹੈ, ਗੱਲ ਹੀ ਮੁੱਕ ਗਈ। ਸੋ ਇਸ ਕਰਕੇ ਦੇਖਣ ਵਾਲਾ ਚਾਅ ਜਿਨ੍ਹਾਂ ਅੰਦਰ ਪੈਦਾ ਹੁੰਦਾ, ਜਿਨ੍ਹਾਂ ਤੇ ਮਾਲਕ ਕਿਰਪਾ ਕਰਦਾ ਹੈ, ਉਹ ਫਿਰ ਦੇਖਦੇ ਵੀ ਹੈ। ਕਿਵੇਂ ਦੇਖਣਾ ਹੈ ਗੁਰੂ ਪਿਆਰੇ, ਉਹਦੇ ਵਾਸਤੇ ਅਭਿਆਸ ਕਰਨਾ ਪੈਂਦਾ ਹੈ। ਕਿਵੇਂ ਅਭਿਆਸ ਕਰਨਾ ਹੈ, ਤੁਸੀਂ ਜਦੋਂ ਸਾਡੇ ਨਾਲ ਰਾਬਤਾ ਕਰੋਗੇ, ਮੈਸੇਜ ਫੋਨ ਕਰੋਗੇ, ਡਿਸਕ੍ਰਿਪਸ਼ਨ 'ਚ ਵੀ ਆਪਾਂ ਡਿਟੇਲ ਪਾਈ ਹੈ, ਸਾਰਾ ਕੁਝ ਦੱਸਿਆ ਹੋਇਆ ਵੀ ਕਿਵੇਂ ਗੁਰ ਦਾ ਗਿਆਨ ਲੈ ਕੇ ਪਰਮੇਸ਼ਰ ਨੂੰ ਦੇਖਣਾ ਆਪਾਂ, ਤੇ ਫਿਰ ਆਪਾਂ ਲਾਹਾ ਲੈ ਸਕਦੇ ਹਾਂ। ਸੋ ਜਿਨ੍ਹਾਂ ਨੂੰ ਵਿਸ਼ਵਾਸ ਆ ਜਾਏਗਾ ਉਹੀ ਕਰ ਸਕਦੇ ਆ। ਸੋ ਮਹਾਰਾਜ ਕਿਰਪਾ ਕਰੇ। ਇੰਨੀ ਕੁ ਵਿਚਾਰ ਕਰਦੇ ਹਾਂ, ਜੇ ਕਿਤੇ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਗਲਤੀਆਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਹੋ, ਬਖਸ਼ ਲੈਣਾ। ਫਿਰ ਕਿਸੇ ਵੀਡੀਓ 'ਚ ਵਿਚਾਰ ਕਰਾਂਗੇ। ਆਓ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।